ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਹੈ ਜਿਹੜੀ ਬਹੁਤ ਖਾਸ ਤੇ ਬਹੁਤ ਵਧੀਆ ਵੀਡੀਓ ਹੈ ਜੀ ਇਹ। ਸੋ ਪਹਿਲਾਂ ਤਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਤੁਸੀਂ ਇੰਨਾ ਕੁ ਜ਼ਿਆਦਾ ਸਾਡੇ ਤੇ ਟਰਸਟ ਕਰ ਰਹੇ ਹੋ ਤੇ ਸਾਡਾ ਕੰਮ ਨੂੰ ਇੰਨਾ ਵਧੀਆ ਅੱਗੇ ਚਲਾਉਣ ਵਾਸਤੇ ਤੁਹਾਡੇ ਸਾਰਿਆਂ ਦਾ ਯੋਗਦਾਨ ਹੈ। ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਅੱਜ ਦੀ ਵੀਡੀਓ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਸੀ, ਆਪਾਂ ਹਰ ਵੀਡੀਓ 'ਚ ਕਹਿੰਦੇ ਕਿ ਵੀ ਜਿਹੜੀ ਭੈਣ ਨੇ ਘਰੇ ਕੰਮ ਸ਼ੁਰੂ ਕਰਨਾ ਜਾਂ ਵੀ ਕੰਮ ਸ਼ੁਰੂ ਕਰ ਰਹੇ, ਮਤਲਬ ਕਰ ਰਹੇ ਨੇ ਜਾਂ ਜਿਨ੍ਹਾਂ ਨੇ ਸ਼ੁਰੂ ਕਰਨਾ, ਸੋ ਆਪਣੇ ਤੋਂ ਬਲਕ ਦੇ ਵਿੱਚ ਸੂਟ ਲੈ ਸਕਦੇ ਨੇ। ਸੋ ਕਿਸੇ ਦਾ ਆਰਡਰ ਸੀਗਾ ਜੀ, ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਸੀਗੇ। ਕੋਈ ਕਿਸੇ ਭੈਣ ਨੇ ਘਰੇ ਆਪਦੇ ਕੰਮ ਸ਼ੁਰੂ ਕੀਤਾ ਉਹਨਾਂ ਨੇ, ਸੋ ਆਪਣੇ ਕੋਲੋਂ ਇਕੱਠੀ ਕੁਆਂਟੀਟੀ ਦੇ ਵਿੱਚ ਸੂਟ ਆਰਡਰ ਕੀਤੇ ਨੇ। ਸਾਰੇ ਅਲੱਗ-ਅਲੱਗ ਵੈਰਾਈਟੀਆਂ ਨੇ ਤੇ ਕੋਈ ਚੁੰਨੀਆਂ ਵਾਲੇ, ਵਿਦਆਊਟ ਦੁਪੱਟੇ, ਸਾਰਾ ਹੀ ਸਾਰੇ ਤਰ੍ਹਾਂ ਦੇ ਉਹਨਾਂ ਨੇ ਆਪਣੇ ਤੋਂ ਸੂਟ ਮੰਗਵਾਏ ਨੇ। ਸੋ ਅੱਜ ਤੇ ਉਹੀ ਵੀਡੀਓ ਮੈਂ ਤੁਹਾਡੇ ਨਾਲ ਆਪਣੀ ਜਿਹੜੀ ਇਹ ਗੱਲ ਸੀ ਸ਼ੇਅਰ ਕਰਨਾ ਚਾਹੁੰਦੀ ਹਾਂ ਵੀਡੀਓ ਥਰੂ। ਸੋ ਤੁਹਾਨੂੰ ਮੈਂ ਪ੍ਰਿੰਟ ਵੀ ਦਿਖਾਉਣਾ ਚਾਹੁੰਦੀ ਸੀ ਕਿਉਂਕਿ ਕਾਫੀ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲੇ ਨਵੇਂ ਆਏ ਸੀਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਹੋਰ ਵੀ ਕਿਸੇ ਨੇ ਜੇ ਘਰੇ ਕੰਮ ਸ਼ੁਰੂ ਕਰਨਾ, ਆਪਣੇ ਤੋਂ ਸੂਟ ਬਾਈ ਕਰਨੇ ਆ, ਸੋ ਤੁਸੀਂ ਜ਼ਰੂਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਪ੍ਰਿੰਟ ਆਏ ਆ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਸੋ ਇਹ ਦੁਪੱਟਾ ਸੂਟ ਦਿਖਾ ਰਹੀ ਹਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ। ਇਹਦੇ ਨਾਲ ਆਹ ਇਦਾਂ ਦੇ ਵਰਕ ਵਾਲੇ ਦੁਪੱਟੇ ਆਣਗੇ। ਸੋ ਬਹੁਤ ਸੋਹਣੇ ਦੁਪੱਟੇ ਇਹ ਵਾਲੇ। ਸੋ ਇਹਦੇ ਇਹ ਵਾਲੇ ਸੂਟ ਵੀ ਉਹਨਾਂ ਨੇ ਕਾਫੀ ਸਾਰੇ ਆਪਣੇ ਕੋਲੇ ਆਰਡਰ ਕੀਤੇ ਨੇ। ਸੋ ਇਹ ਵਾਲਾ ਸੂਟ ਆ ਗਿਆ ਨੈਕਸਟ। ਆ ਸ਼ਰਟ ਆਏਗੀ, ਆ ਬਾਟਮ ਆ ਗਈ ਇਹਦੇ ਨਾਲ ਤੇ ਇਹਦੇ ਨਾਲ ਇਹ ਵਾਲਾ ਗ੍ਰੀਨ ਕਲਰ ਦਾ, ਸੀ ਗ੍ਰੀਨ ਕਲਰ ਦਾ ਦੁਪੱਟਾ ਆ ਗਿਆ ਇਹ ਵਾਲਾ। ਨੈਕਸਟ ਇਹ ਵਾਲਾ ਪ੍ਰਿੰਟ ਆ ਗਿਆ। ਸਾਰੇ ਨਵੇਂ ਪ੍ਰਿੰਟ ਆਏ ਆ, ਬਹੁਤ ਪਿਆਰੇ ਸੂਟ ਨੇ। ਆ ਬਾਟਮ ਆ ਗਈ ਇਹਦੇ ਨਾਲ ਤੇ ਇਹ ਵਾਲੀ ਉਹ ਆਏਗੀ ਇਹਦੇ ਨਾਲ ਦੁਪੱਟਾ ਆਏਗਾ ਇਹ ਵਾਲਾ। ਤੇ ਬਾਕੀ ਉਸ ਤੋਂ ਬਾਅਦ ਇਹ ਸੂਟ ਸੀਗੇ, ਦੋ ਪੀਸ ਇਹ ਵਾਲੇ ਮੰਗਵਾਏ ਨੇ ਉਹਨਾਂ ਨੇ। ਸੋ ਇੱਕ ਦੁਪੱਟੇ ਵਾਲਾ ਸੂਟ ਹੋਰ ਰਹਿ ਗਿਆ, ਤੁਹਾਨੂੰ ਮੈਂ ਦਿਖਾਣਾ। ਇਹ ਲੈਮਨ ਕਲਰ ਦੇ ਵਿੱਚ ਗ੍ਰੇ ਸ਼ਰਟ ਆਏਗੀ ਇਹਦੀ ਔਰ ਇਹ ਵਾਲੀ ਲੈਮਨ ਬਾਟਮ ਤੇ ਲੈਮਨ ਹੀ ਆਪਾਂ ਦੁਪੱਟਾ ਕਰਵਾਇਆ ਇਹਦੇ ਨਾਲ। ਸੋ ਇਹ ਤੋਂ ਬਾਅਦ ਉਹਨਾਂ ਨੇ ਵਿਦਆਊਟ ਦੁਪੱਟਿਆਂ ਵਾਲੇ ਸੂਟ ਲਏ ਆ। ਸੋ ਆਹ ਵਾਲਾ ਪ੍ਰਿੰਟ ਤਾਂ ਆਪਾਂ ਪਹਿਲਾਂ ਵੀ ਦਿਖਾਇਆ ਸੀ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਵਾਲੇ ਨਾਲ ਦੀ ਉਹਨਾਂ ਨੇ ਆਹ ਦੋ ਸੂਟ ਮੰਗਾਏ ਨੇ। ਕੋਈ ਕੋਈ ਉਹਨਾਂ ਨੇ ਮਤਲਬ ਸੇਮ ਪ੍ਰਿੰਟ ਦੋ ਦੋ ਜਾਂ ਤਿੰਨ ਤਿੰਨ ਪੀਸ ਆਪਣੇ ਇਕੱਠਾ ਹੀ ਆਰਡਰ ਕੀਤਾ ਉਹਨਾਂ ਨੇ। ਸੋ ਇਹ ਵਾਲਾ ਪ੍ਰਿੰਟ ਨਿਊ ਆਇਆ, ਦੇਖੋ ਇਹ ਵਾਲਾ ਬਹੁਤ ਸੋਹਣਾ ਪ੍ਰਿੰਟ ਆਇਆ। ਇਕੱਠੇ ਸੂਟ ਉਹਨਾਂ ਨੇ ਪੰਜ ਛੇ ਸੂਟ ਆ ਜਿਹੜੇ ਆਰਡਰ ਕੀਤੇ ਇਹ ਵਾਲੇ। ਬਹੁਤ ਪਿਆਰਾ ਪ੍ਰਿੰਟ ਹੈ, ਫਰੋਜ਼ੀ ਕਲਰ। ਇਹ ਬਾਟਮ ਆ ਗਈ, ਸ਼ਰਟ ਵੀ ਤੁਹਾਨੂੰ ਦਿਖਾਣੀ। ਕੱਪੜਾ ਇੰਨਾ ਜ਼ਿਆਦਾ ਸੁਪੀਰੀਅਰ ਹੈ, ਬਹੁਤ ਸੋਹਣਾ ਕੱਪੜਾ। ਸੋ ਪਹਿਲਾਂ ਉਹਨਾਂ ਨੇ ਆਪਣੇ ਤੋਂ ਸੂਟ ਥੋੜੇ ਜਿਹੇ ਮੰਗਵਾਏ ਸੀਗੇ, ਫਿਰ ਉਹਨਾਂ ਨੂੰ ਆਪਣਾ ਮਤਲਬ ਕਿ ਕੱਪੜਾ ਇੰਨਾ ਕੁ ਜ਼ਿਆਦਾ ਪਸੰਦ ਆਇਆ ਕਿ ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਸੋ ਉਹਨਾਂ ਨੇ ਆਪਣੇ ਕੋਲੇ ਬਲਕ ਦੇ ਵਿੱਚ ਪੰਜਾਹ ਸੱਠ ਸੂਟ ਆ ਜਿਹੜੇ ਉਹਨਾਂ ਦੇ ਹੈਗੇ ਨੇ, ਇਕੱਠੇ ਆਰਡਰ ਕੀਤੇ ਆ। ਸੋ ਇਹ ਵਾਲੇ ਆ ਗਏ।
ਉਸ ਤੋਂ ਬਾਅਦ ਇਹ ਪ੍ਰਿੰਟ ਆ ਗਿਆ ਜੀ ਯੈਲੋ ਬਾਟਮ ਦੇ ਨਾਲ। ਆਹ ਕਲਰ ਆਏਗਾ ਜੀ ਗ੍ਰੇ ਦੇ ਨਾਲ। ਇੱਕ ਇਹ ਸੂਟ ਆ ਗਿਆ। ਸੋ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਆਪਾਂ ਕਿਸੇ ਦੇ ਮਤਲਬ ਕਿ ਆਪਾਂ ਕਿਸੇ ਮਤਲਬ ਅਗਲੇ ਦੀ ਉਹ ਕਰ ਰਹੇ ਹੈਗੇ ਆ ਵੀ ਸਾਨੂੰ ਵੀ ਸਾਡੇ ਤੋਂ ਇਕੱਠੇ ਸੂਟ ਆਰਡਰ ਕਰ ਰਹੇ ਨੇ। ਸੋ ਇਹ ਚੀਜ਼ ਸਾਨੂੰ ਬਹੁਤ ਵਧੀਆ ਲੱਗ ਰਹੀ ਕਿ ਸਾਡੇ ਕਰਕੇ ਕੋਈ ਅਗਲਾ ਬੰਦਾ ਵੀ ਆਪਦੇ ਘਰ ਬੈਠ ਕੇ ਕੰਮ ਕਰ ਸਕਦਾ। ਸੋ ਇਹ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਡਿਮਾਂਡਿੰਗ ਪ੍ਰਿੰਟ ਰਿਹਾ। ਸੋ ਇਹਦੇ ਵਿੱਚ ਵੀ ਦੋ ਪੀਸ ਨੇ ਇਹ ਵਾਲੇ। ਉਸ ਤੋਂ ਬਾਅਦ ਇਹ ਨੈਕਸਟ ਆ ਗਿਆ ਜੀ ਗ੍ਰੀਨ ਕਲਰ, ਇਹ ਵੀ ਨਿਊ ਪ੍ਰਿੰਟ ਆਇਆ, ਬਹੁਤ ਪਿਆਰਾ ਪ੍ਰਿੰਟ ਹੈ ਇਹ, ਸੋਹਣਾ ਸੂਟ ਬਣੇਗਾ ਇਹ ਵਾਲਾ। ਸੋ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਹੈ ਸਾਰਿਆਂ ਦਾ। ਉਸ ਤੋਂ ਬਾਅਦ ਇਹ ਵੀ ਪ੍ਰਿੰਟ ਬਹੁਤ ਸੋਹਣਾ ਨਿਊ ਪ੍ਰਿੰਟ ਆਇਆ ਜੀ ਇਹ ਵਾਲਾ ਵੀ। ਇਹਦੇ ਇਹ ਵੀ ਆਪਣੇ ਕੋਲੇ ਤਿੰਨ ਚਾਰ ਪੀਸ ਨੇ। ਸੋ ਇਹ ਉਸ ਤੋਂ ਬਾਅਦ ਨੈਕਸਟ ਵਨ ਤੁਹਾਨੂੰ ਦਿਖਾਉਣੀ ਆ। ਸੋ ਇਹ ਵੀ ਇਹ ਵੀ ਇਕੱਠੇ ਸੂਟ ਮੰਗਵਾਏ ਉਹਨਾਂ ਨੇ। ਇਹ ਵੀ ਮਤਲਬ ਚਾਰ ਪੰਜ ਪੀਸ ਨੇ। ਆਲ ਓਵਰ ਵੀ ਲਿਆ ਉਹਨਾਂ ਨੇ ਤੇ ਮੈਚਿੰਗ ਵੀ ਲਏ ਆ ਵਾਲੇ। ਤੇ ਉਸ ਤੋਂ ਬਾਅਦ ਇਹ ਆਪਣੇ ਕੁਛ ਆਪਾਂ ਜਿਹੜੇ ਕੋਰੀਅਰ ਪੈਕ ਕੀਤੇ ਸੀਗੇ, ਇਹ ਵੀ ਆਪਣੇ ਜਾ ਰਹੇ ਨੇ। ਇਹ ਵੀ ਕਿਸੇ ਭੈਣ ਨੇ ਘਰੇ ਕੰਮ ਕੀਤਾ ਹੋਇਆ, ਸੋ ਉਹਨਾਂ ਦਾ ਕੋਰੀਅਰ ਜਾ ਰਿਹਾ। ਬਾਕੀ ਇਹ ਬਾਕੀ ਕੁਛ ਕਸਟਮਰ ਆਪਣੇ ਇਦਾਂ ਦੇ ਨੇ ਵੀ ਜਿਨ੍ਹਾਂ ਨੇ ਹਜੇ ਕੰਮ ਸ਼ੁਰੂ ਕੀਤਾ ਨਿਊ, ਬਟ ਉਹ ਆਪਣੇ ਕੋਲ ਹਜੇ ਸਿੰਗਲ ਸਿੰਗਲ ਜਾਂ ਦੋ ਤਿੰਨ ਪੀਸ ਲੈ ਕੇ ਕੰਮ ਆਪਣਾ ਮਤਲਬ ਜਸਟ ਹਲੇ ਟਰਾਈ ਕਰ ਰਹੇ ਨੇ। ਸੋ ਬਹੁਤ ਵਧੀਆ ਰਿਸਪੌਂਸ ਆ ਰਿਹਾ ਸਾਰਿਆਂ ਦਾ, ਦੇਖ ਕੇ ਬਹੁਤ ਦਿਲ ਖੁਸ਼ ਹੁੰਦਾ ਹੈ ਕਿ ਕਿ ਆਪਾਂ ਇਕੱਠੀ ਕੁਆਂਟੀਟੀ ਦੇ ਵਿੱਚ ਆਪਣੇ ਕੋਲੇ ਲੋਕ ਜਿਹੜੇ ਸੂਟ ਬਾਏ ਕਰ ਰਹੇ ਨੇ। ਸੋ ਇਹ ਵਾਲਾ ਨਿਊ ਪ੍ਰਿੰਟ ਆਇਆ ਪੈਰਟ ਗ੍ਰੀਨ ਤੇ। ਸੋ ਤੁਸੀਂ ਵੀ ਇਦਾਂ ਆਪਦੇ ਘਰੇ ਬੈਠ ਕੇ ਕੰਮ ਸ਼ੁਰੂ ਕਰ ਸਕਦੇ ਹੋ, ਤੁਸੀਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੈਕਸਟ ਇੱਕ ਨਾ ਤੁਹਾਨੂੰ ਮੈਂ ਰੀਵਾ ਦਾ ਸੂਟ ਦਿਖਾਉਣਾ ਸੀਗਾ। ਇਹਦੇ ਵਿੱਚ ਵੀ ਉਹਨਾਂ ਨੇ ਦੋ ਤਿੰਨ ਕਲਰਸ ਲਏ ਆ। ਸੋ ਪਹਿਲਾਂ ਲੈ ਲਏ ਸੀ, ਕੁਝ ਕਲਰ ਹੁਣ ਲਏ ਆ ਉਹਨਾਂ ਨੇ। ਪ੍ਰੋਪਰ ਮੋਹਰ ਲੱਗੀ ਹੋਏਗੀ ਜੀ, ਰੀਵਾ ਦਾ ਮੈਚਿੰਗ ਸੂਟ ਹੈ ਇਹ, ਬਹੁਤ ਪਿਆਰਾ। ਇਹਦੇ ਨਾਲ ਇਹ ਵਾਲੀ ਬਾਟਮ ਆਏਗੀ ਔਰ ਇਹਦਾ ਦੁਪੱਟਾ ਤਾਂ ਬਹੁਤ ਜ਼ਿਆਦਾ ਸੋਹਣਾ, ਪਿਓਰ ਮਸਲੀਨ ਦਾ ਇਹਦੇ ਨਾਲ ਦੁਪੱਟਾ, ਬਹੁਤ ਪਿਆਰਾ ਦੁਪੱਟਾ ਆਏਗਾ। ਦੁਪੱਟੇ ਦੇ ਪ੍ਰੋਪਰ ਸਾਰੀ ਪ੍ਰਿੰਟਿੰਗ ਹੋਈ ਵੀ ਹੈ। ਰੀਵਾ ਬ੍ਰਾਂਡ ਦਾ ਸੂਟ ਹੈ ਜੀ ਇਹ, ਤੁਹਾਨੂੰ ਐਦੂੰ ਘੱਟ ਕਿਤੇ ਵੀ ਨਹੀਂ ਮਿਲਣਾ। ਸੋ ਆਪਾਂ ਚੈਲੰਜ ਨਾਲ ਕਹਿ ਸਕਦੇ ਹਾਂ ਕਿ ਤੁਹਾਨੂੰ ਆਪਾਂ ਬਹੁਤ ਹੀ ਘੱਟ ਰੇਂਜ ਦੇ ਵਿੱਚ ਦਵਾਂਗੇ ਸੂਟ। ਇਹ ਵੀ ਨਿਊ ਪ੍ਰਿੰਟ ਆਇਆ, ਇਹਦੇ ਨਾਲ ਪਰਪਲ ਬਾਟਮ ਆਏਗੀ। ਇਹਦੇ ਘੇਰੇ ਇਹਦੇ ਬਾਕੀ ਬਾਰਡਰ ਵੀ ਲੱਗਿਆ ਹੋਇਆ ਘੇਰੇ ਦੇ ਉੱਪਰ, ਔਰ ਇਹਦੇ ਨਾਲ ਵੀ ਬਹੁਤ ਸੋਹਣਾ ਦੁਪੱਟਾ ਕਾਟਨ ਦਾ।
ਉਸ ਤੋਂ ਬਾਅਦ ਇਹ ਵਾਲੇ ਸੂਟ, ਇਹ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਏ ਸੀ, ਬਹੁਤ ਸੋਹਣੇ ਸੂਟ ਰਹੇ ਨੇ ਇਹ ਵਾਲੇ। ਫਿਰ ਇਹਨਾਂ ਦੇ ਵਿੱਚ ਸੇਮ ਆਹ ਕਲਰ ਹੀ ਬਹੁਤ ਡਿਮਾਂਡਿੰਗ ਰਹੇ ਆ। ਤੇ ਨੈਕਸਟ ਵਨ ਇਹ ਵਾਲਾ ਸੂਟ ਸੇਮ, ਇਹ ਸੇਮ ਪ੍ਰਿੰਟ ਦੇ ਦੋਨੋਂ, ਜੋ ਆਪਾਂ ਤੁਹਾਨੂੰ ਪਹਿਲਾਂ ਪਰਪਲ ਦਾ ਦਿਖਾਇਆ, ਕਾਈਂਡ ਆਫ ਉਦਾਂ ਦਾ ਸੂਟ ਹੈ ਇਹ। ਤੇ ਇਹ ਵਾਲੇ ਪਿਓਰ ਕਾਟਨ ਦੇ, ਪਿਓਰ ਕਾਟਨ ਦੇ ਵੱਡੇ ਵੱਡੇ ਖੁੱਲੇ ਦੁਪੱਟੇ ਨੇ ਢਾਈ ਮੀਟਰ ਦੇ ਇਹਨਾਂ ਨਾਲ। ਸੋ ਤੁਸੀਂ ਵੀ ਇਦਾਂ ਹੀ ਘਰ ਬਹਿ ਕੇ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ। ਸੋ ਸੂਟਾਂ ਦੇ ਜਿਹੜੀ ਆਪਣੇ ਕੋਲ ਕੁਆਲਿਟੀ ਆ, ਜਾਂ ਆਪਾਂ ਕਹਿ ਸਕਦੇ ਹਾਂ ਵੀ ਵੈਰਾਈਟੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਹੈ। ਮਹਿੰਗੇ ਤੋਂ ਮਹਿੰਗਾ ਸੂਟ ਵੀ ਆਪਣੇ ਕੋਲੇ, ਸਸਤੇ ਤੋਂ ਵੀ ਸਸਤਾ ਸੂਟ ਵੀ ਆਪਣੇ ਕੋਲ ਹੈਗਾ। ਮਤਲਬ ਆਪਣੇ ਸਾਰੇ ਤਰ੍ਹਾਂ ਦੇ ਆਪਾਂ ਸੂਟ ਜਿਹੜੇ ਆਪਾਂ ਰੱਖੇ ਹੋਏ ਨੇ। ਸੋ ਤੁਸੀਂ ਵੀ ਜੇ ਇਦਾਂ ਦੇ ਸੂਟ ਬਾਈ ਕਰਨੇ ਨੇ, ਜੇ ਜਾਂ ਕੋਈ ਹੋਰ ਪ੍ਰਿੰਟਡ ਸੂਟ ਇਕੱਲੇ, ਜਿਨ੍ਹਾਂ ਨੇ ਇਕੱਲੇ ਪ੍ਰਿੰਟਡ ਸੂਟਾਂ ਦਾ ਕੰਮ ਕਰਨਾ, ਜਿਵੇਂ ਜਿਹੜੇ ਮੈਂ ਤੁਹਾਨੂੰ ਆਹ ਸੂਟ ਦਿਖਾਏ ਨੇ, ਸੋ ਤੁਸੀਂ ਇੱਥੋਂ, ਇਹ ਸਭ ਤੋਂ ਘੱਟ ਰੇਂਜ ਦਾ ਸੂਟ ਆਪਣੇ, ਸੋ ਇੱਥੋਂ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਹੋਰ ਵੀ ਕੋਈ ਇਨਫੋਰਮੇਸ਼ਨ ਲੈਣੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈਗਾ ਜੀ ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੰਤਾਲੀ ਦੇ ਉੱਪਰ ਤੁਸੀਂ ਸਾਡੇ ਨਾਲ ਐਨੀ ਟਾਈਮ ਮੈਸੇਜ ਜਾਂ ਕਾਲ ਕਰਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ? ਜਿਹੜੇ ਸੂਟ ਵਧੀਆ ਲੱਗੇ ਸਕਰੀਨਸ਼ਾਟ ਸੈਂਡ ਕਰ ਦਿਓ ਸਾਨੂੰ, ਆਪਾਂ ਤੁਹਾਨੂੰ ਸੇਮ ਪ੍ਰਿੰਟ ਮੰਗਵਾ ਦੇਵਾਂਗੇ ਜੇ ਆਪਣੇ ਕੋਲੇ। ਬਾਕੀ ਇਹ ਪ੍ਰਿੰਟ ਆਪਣੇ ਕੋਲ ਸਾਰੇ ਹੁਣ ਵੀ ਹਲੇ ਹੈਗੇ ਨੇ। ਸੋ ਜਿਹੜੇ ਸੂਟ ਤੁਹਾਨੂੰ ਵਧੀਆ ਲੱਗੇ, ਜਲਦੀ ਜਲਦੀ ਜਾ ਕੇ ਆਪਣਾ ਆਰਡਰ ਬੁੱਕ ਕਰੋ। ਸੋ ਅੱਜ ਲਈ ਧੰਨਵਾਦ।